ਲਓ ਜੀ, ਸਾਢੇ ਦਸ ਹੋ ਗਏ ਨੇ ਤੇ ਅੱਜ ਆਪਾਂ ਫੇਰ ਸਾਢੇ ਦਸ ਹੋ ਗਏ ਫ੍ਰੀ। ਤੇ ਕੱਲ ਵਾਲਾ ਬਲੌਗ ਪਾਤਾ ਆਪਾਂ ਨਗਰ ਕੀਰਤਨ, ਨਗਰ ਕੀਰਤਨ ਨਹੀਂ ਯਾਰ, ਕੀਰਤਨ ਦਰਬਾਰ।
ਕੀਰਤਨ ਦਰਬਾਰ।
ਉਹ ਮੇਰੇ ਮੂੰਹੋਂ ਹਰ ਵਾਰੀ ਨਗਰ ਕੀਰਤਨ ਨਿਕਲ ਜਾਂਦਾ, ਕੀਰਤਨ ਦਰਬਾਰ।
ਹਰ ਵਾਰੀ ਤੁਹਾਨੂੰ ਚੇਤਾ ਭੁੱਲ ਜਾਂਦਾ ਆ।
ਤੇ ਆਪਾਂ ਬਲੌਗ ਲਾ ਕੇ ਦੇਖਦੇ ਹਾਂ। ਤੇ ਚਲੋ ਕਰੋ ਬਲੌਗ ਦੀ ਸ਼ੁਰੂਆਤ ਅੱਜ ਦੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ।
ਚੁੰਨੀ ਤੋਂ ਚੁੰਨੀ ਤੇ ਸ਼ੋਲ ਤੇ ਆ ਗਏ ਆ ਹੁਣ, ਹੈਨਾ?
ਚਲੋ ਸਿਆਲ ਆ ਗਿਆ।
ਮੈਂ ਕਿਹਾ ਚੁੰਨੀ ਤੇ ਸ਼ੋਲ ਤੇ ਆ ਗਏ ਆ। ਤੇ ਚਲੋ ਨਾਸ਼ਤੇ ਨਾਲ ਕਰਦੇ ਸ਼ੁਰੂਆਤ।
ਬਿਲਕੁਲ, ਹੋਰ ਕੀ। ਚਲੋ ਗੋਪੀ ਦਹੀਂ।
ਸਾਡੀ ਹਲਵਾਈਆਂ ਵਾਲੀ ਸਬਜ਼ੀ ਗੋਭੀ, ਗੋਭਾ ਗੋਭੀ। ਚਲੋ ਠੀਕ ਹੈ ਜੀ। ਹਰਮਨ ਨੂੰ ਮਾਰਤੀ ਆਵਾਜ਼, ਕਹਿੰਦਾ ਆ ਗਿਆ।
ਚਲੋ ਖਾਓ ਰੋਟੀ।
ਮੇਰੀ ਰੋਟੀ ਥੱਲੇ ਆ, ਤੁਸੀਂ ਆਪਣੀ ਪਰੌਂਠੀਆਂ ਚੁੱਕ ਲਓ ਪਹਿਲਾਂ ਉੱਥੋਂ,
ਪਾਓ, ਮੈਂ ਪਹਿਲਾਂ ਟੀਵੀ ਲਾਵਾਂ।
ਠੀਕ ਹੈ?
ਚਲੋ
ਪੱਲੂ ਵਾਸਤੇ ਤਾਂ ਮੈਂ ਰੱਖਣੀ ਰੱਖੀ
ਲਓ ਜੀ, ਮੈਨੂੰ ਮਾੜਾ ਜਿਹਾ ਰਾਹ ਦਿਓ ਲੰਘਣ ਨੂੰ ਪਹਿਲਾਂ।
ਥੋੜੀ ਥੋੜੀ ਲਾ ਲਓ
ਹਾਂ,
ਹਨਾ, ਅਗਰ ਥੋੜੀ ਥੋੜੀ ਲਾ ਲਓ ਸਾਰੇ।
ਮੈਂ ਆਵਾਂ ਆਪਣੀ ਸੀਟ ਤੇ।
ਬੋਲਦੇ, ਸਬਜ਼ੀ ਥੋੜੀ ਥੋੜੀ ਮਿਲਣੀ ਆ।
ਥੋੜੀ ਥੋੜੀ ਦਿਓ ਸਬਜ਼ੀ, ਜ਼ਿਆਦਾ ਲੋੜ ਹੀ ਨਹੀਂ ਹੈਗੀ ਆਪਾਂ ਨੂੰ। ਟੇਸਟ ਹੁੰਦਾ ਆ ਮਾੜਾ ਜਿਹਾ ਪਰੌਂਠੀਆਂ ਦੇ ਨਾਲ ਸਵੇਰੇ ਸਵੇਰੇ ਮਜ਼ਾ ਆਉਂਦਾ ਖਾ ਕੇ ਸਬਜ਼ੀ ਦੇ ਨਾਲ, ਹੋਰ ਤਾਂ ਕੁਝ ਨਹੀਂ ਹੈਗਾ।
ਲਓ ਜੀ।
ਲਓ ਜੀ, ਪਲਕ ਉੱਠੀ ਨਹੀਂ ਨਾ ਜੀ?
ਨਹੀਂ, ਹਲੇ ਨਹੀਂ ਉੱਠੀ, ਕੋਈ ਠਾਲਦੇ ਆ।
ਉਹਨੂੰ ਆ ਚੱਲ ਬਾਅਦ ਚ ਉਠਾ ਲਿਓ, ਕੋਈ ਨਹੀਂ। ਚਲੋ ਟੀਵੀ ਵੀ ਸਾਡਾ ਚੱਲ ਪਿਆ, ਨਾਲ ਨਾਲ ਦੇਖਦੇ ਹਾਂ ਅੱਜ ਦਾ ਬਲੌਗ ਆਪਣਾ ਵੀ ਕੱਲ ਦਾ ਕਿਹੋ ਜਿਹਾ ਬਣਿਆ ਆ। ਮਿਲਦੇ ਹਾਂ ਖਾਣਾ ਖਾ ਕੇ। ਗਿਆਰਾਂ ਵੱਜ ਗਏ। ਲਓ ਜੀ, ਆਪਾਂ ਚੱਲੇ ਦੁਕਾਨ ਤੇ। ਹਾਂਜੀ ਜੀ, ਤੁਸੀਂ ਹੁਣ ਮੇਰੀ ਗੱਲ ਸੁਣੋ, ਅੱਜ ਆਪਣਾ ਕੰਮ ਨਿਬੇੜ ਕੇ ਤਿਆਰ ਸ਼ਿਆਰ ਹੋ ਕੇ ਫੋਨ ਮਾਰ ਦਿਓ ਹੈ।
ਹਾਂਜੀ ਹਾਂਜੀ, ਬਸ ਅਸੀਂ ਆਂਟੀ ਸਫਾਈ ਕਰਨ ਆਉਣ ਲੱਗੇ।
ਅੱਜ ਆਪਾਂ ਚੱਲੇ ਆਂ ਜੀ ਤਲਨ ਸਾਹਿਬ ਮੱਥਾ ਟੇਕਣ।
ਹਾਂ,
ਤਲਨ ਸਾਹਿਬ ਗੁਰਦੁਆਰਾ ਮੱਥਾ ਟੇਕ ਕੇ ਆਵਾਂਗੇ ਜਾ ਕੇ। ਬਲੌਗ ਦਾ ਆਪਾਂ ਤਲਨ ਸਾਹਿਬ ਗੁਰਦੁਆਰੇ ਦਾ ਬਹੁਤ ਬਣਾਇਆ, ਆਪਾਂ ਚਲੋ ਮਾੜਾ ਮਾੜਾ ਉੱਦਾਂ ਹੀ ਹਲਕਾ ਫੁਲਕਾ ਜਿਹਾ ਕਰ ਲਾਂਗੇ, ਵਿੱਚ ਲੈ ਲਾਂਗੇ ਨਾ ਫਿਰ। ਚਲੋ ਠੀਕ ਹੈ ਜੀ। ਤੇ ਮੋਟੀ ਕਿੱਦਾਂ? ਲਓ ਜੀ, ਮੋਟੀ ਸਾਡੀ ਉੱਠ ਗਈ ਆ। ਇੱਧਰ ਮੋਟੀ ਮੂੰਹ ਕਰੀ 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 ਕਰੀ, ਕਿੱਦਾਂ ਦਾ ਲੱਗਦਾ ਦੇਖਾਂ ਸੁੱਤੀ ਉੱਠੀ ਦਾ ਮੂੰਹ ਤੇਰਾ। ਮੂੰਹ ਹੀ ਨਹੀਂ ਕਰਦੀ ਇੱਧਰ। ਮੈਂ ਕਿਹਾ ਇੱਧਰ ਨੂੰ ਮੂੰਹ ਕਰੀ ਨਾ, ਸੁੱਤੀ ਉੱਠੀ ਦਾ ਮੂੰਹ ਦੇਖਾਂ ਤੇਰਾ।
ਬਾਲ ਖਿਲਰੇ ਪਏ ਆ ਹਲੇ।
ਚੱਲ ਠੀਕ ਆ, ਮੈਂ ਜਾਣਾ ਹੈ। ਓਕੇ। ਲਓ ਜੀ, ਸਵਾ ਇੱਕ ਹੋ ਗਿਆ ਜੀ ਤੇ
ਦੇਖੋ ਜੀ, ਬੱਤੀ ਨਹੀਂ ਆਈ, ਅਸੀਂ ਕਿਹਾ ਅਸੀਂ ਸੂਟ ਪ੍ਰੈਸ ਕਰਾਂਗੇ, ਚੁੰਨੀ ਗਿੱਲੀ ਕਰਕੇ ਪ੍ਰੈਸ।
ਇੱਧਰ ਲੱਗੀਆਂ ਜੀ ਚੁੰਨੀ ਸੁਕਾਉਣ। ਤੇ ਆਪਾਂ ਜਾ ਰਹੇ
ਸੂਟ ਵੀ ਟੰਗੇ ਹੋਏ ਸੀ ਉਹੀ ਪਹਿਲੇ, ਸ਼ੁਕਰ ਕਰੋ ਇੱਕ ਸੂਟ ਟੰਗਿਆ ਹੋਇਆ ਸੀਗਾ।
ਆਪਾਂ ਜਾ ਰਹੇ ਹਾਂ ਤਲਨ ਸਾਹਿਬ ਮੱਥਾ ਟੇਕਣ।
ਮੱਥਾ ਟੇਕਣ।
ਹਾਂਜੀ, ਮਾਤਾ ਤਿਆਰ ਬੈਠੀ ਆ।
ਹੋਰ
ਤੇ ਹੁਣ ਮੱਥਾ ਟੇਕਣ ਲਈ ਟੁੱਟੇ ਪੈਸੇ ਨਹੀਂ ਗਏ ਕੋ, ਉਹ ਲੈ ਕੇ ਜਾ ਕੇ।
ਹਰ ਵਾਰੀ ਹਰ ਵਾਰੀ
ਸਾਰੇ ਪੈਸੇ ਟੁੱਟੇ ਮੇਰੇ ਤੋਂ ਤੁਸੀਂ ਸਵੇਰੇ ਸਵੇਰੇ ਲੈ ਲੈਂਦੇ ਆ। ਅੱਜ ਹੈ ਨਹੀਂ ਸੀਗੇ, ਕੱਲ ਲੈ ਲਏ, ਕੱਲ ਲੈ ਲਏ।
ਮੈਂ ਕਦੋਂ ਕਦੋਂ ਦੇ ਪੈਸੇ ਤੁਹਾਡੇ ਕੋਲ? ਓ ਮੰਮੀ, ਉਹ ਨਾ ਪੰਗੇ ਲਿਆ ਕਰ।
ਉਹ ਹਜੇ ਤਾਂ ਮੈਂ ਕੁਝ ਕੀਤਾ ਹੀ ਨਹੀਂ, ਮੈਂ ਤਾਂ ਫੜਿਆ ਹੀ ਸੀਗਾ। ਆਪ ਹੀ ਹਿੱਲੀ, ਆਪ ਹੀ ਐ ਮੁੜੀ ਜਾਂਦੀ। ਆਹ ਦੇਖ, ਆਪ ਹੀ ਮੁੜੀ ਜਾਂਦੀ ਆ। ਹਾਂ, ਤੂੰ ਕੀ ਕਹਿੰਦੀ ਆ? ਮੰਮੀ ਬੇਇੱਜ਼ਤੀ ਬੜੀ ਬੜੀ ਕਰਦੀ ਅੱਜ ਕੱਲ।
ਰੋਜ਼
ਇੱਧਰ ਮੂੰਹ ਕਰ।
ਬੇਇੱਜ਼ਤੀ ਕਰਦੀ ਮੰਮੀ।
ਕਿਹੜੀ ਗੱਲੋਂ ਬੇਇੱਜ਼ਤੀ ਕੀਤੀ ਹੁਣ ਤੇਰੀ?
ਐਵੇਂ।
ਇੱਧਰ ਗੱਲ ਕਰ ਪਹਿਲਾਂ, ਬਾਅਦ ਚ ਫੋਨ ਰੱਖ, ਫੋਨ ਥੱਲੇ, ਫੋਨ ਰੱਖ ਥੱਲੇ ਪਹਿਲਾਂ। ਹਾਂ ਦੱਸ ਕੀ ਕਹਿੰਦੀ ਆ?
ਮੰਮੀ ਬੇਇੱਜ਼ਤੀ ਕਰਦੀ।
ਕੀ ਕੀ ਕਹਿੰਦੀ ਆ?
ਹੋਊਗੇ ਤਾਂ ਸੀ ਹੈ ਜੀ।
ਯਾਰ ਕੋਈ ਗੱਲ ਕਹਿ ਲੈ, ਮੰਮੀ ਪੁੱਠੀ ਜਵਾਬ ਦਿੰਦੀ ਆ।
ਮੰਮੀ ਪੁੱਠੇ ਜਵਾਬ ਦਿੰਦੀ ਆ?
ਇਹ ਜੀ
ਇੱਕ ਮਿੰਟ, ਜਦੋਂ ਤੁਸੀਂ ਪੁੱਠੇ ਜਵਾਬ ਦਿੰਦੇ ਹੁੰਦੇ ਸਾਨੂੰ ਉਦੋਂ ਆ ਪੁੱਠੇ ਜਵਾਬ ਦਿੰਦੇ, ਤੁਹਾਡੇ ਨਾਲ ਪੁੱਠੇ ਜਵਾਬ ਹੋਰ ਕੌਣ ਦਿੰਦਾ ਜੀ?
ਮੈਂ ਕਹਾਂ ਦਿੰਦੀ ਪੁੱਠੇ ਜਵਾਬ? ਮੈਂ
ਤੇ ਮੰਮੀ ਨੇ ਇੱਕ ਪੁੱਠਾ ਜਵਾਬ ਦੇ ਦਿੱਤਾ ਤੇ ਤੁਹਾਨੂੰ
ਹੈ ਜੀ
ਮੈਂ ਨੀ ਦਿੰਦੀ ਪੁੱਠੇ ਜਵਾਬ।
ਮਿਰਚਾਂ ਲੱਗਦੀਆਂ।
ਹੈ ਜੀ।
ਹਾਂ
ਮੈਂ ਹੈਗੇ ਤਾਂ ਹੈ ਪੈਸੇ, ਪਰ ਗੁੱਲਕ ਚ ਕੱਢਣੇ ਪੈਣੇ ਆ ਲੁੱਟੇ ਪੈਸੇ। ਤੁਸੀਂ ਉੱਥੋਂ ਤੜਾ ਕੇ ਲਿਆਓ ਪੈ ਜਾਓ।
ਮੈਂ ਦੇਖਦਾ ਜਾ ਕੇ ਵਿੱਕੀ ਦੀ ਦੁਕਾਨ ਤੋਂ, ਜੇ ਮਿਲ ਗਏ ਠੀਕ ਆ, ਨਹੀਂ ਤਾਂ ਫਿਰ ਨਹੀਂ ਤਾਂ ਫਿਰ ਗੁੱਲੋ ਕੀ ਗੁੱਲੋ ਚ ਕੱਢ ਲਿਓ ਫਿਰ।
ਨਹੀਂ ਤਾਂ ਮੈਂ ਤੜਾਵਾਂ ਖੋਲ ਕੇ ਦੱਸੇ ਗੁੱਲਕ ਫੇਰ ਗੁੱਲਕ ਚ ਕੱਢਦੇ ਆ ਫਿਰ ਪੈਸੇ।
ਆਹੋ ਗੁੱਲੋ ਕੀ ਇਦਾਂ ਕਰਾਂਗੇ, ਬੰਦੇ ਪਾ ਦਿਆਂਗੇ, ਮੇਰੇ ਤੋਂ ਲੈ ਲਿਓ ਨਾ ਤੁਸੀਂ, ਆਪਣੇ ਪੈਸੇ ਨਾ ਦਈਓ।
ਯਾਰ ਆਪਣਿਆਂ ਦੀ ਗੱਲ ਨਹੀਂ, ਬਾਬਾ ਕਿਤੇ ਤੁਹਾਡਾ ਕੱਲਿਆਂ ਦਾ ਤਾਂ ਨਹੀਂ ਹੈਗਾ, ਅਸੀਂ ਵੀ ਤੁਹਾਨੂੰ ਕਰਦੇ ਹੈਗੇ ਬਾਬੇ।
ਨਹੀਂ ਬਾਬਾ ਸਾਡੇ ਕੱਲਿਆਂ ਦੇ ਨਹੀਂ ਨਹੀਂ ਉਹ ਤਾਂ ਨਹੀਂ ਗੱਲ ਹੈਗਾ, ਪਰ ਕਈ ਵਾਰੀ ਕਈ ਵਾਰੀ ਕਹਿੰਦੇ ਨਾ ਇਹ, ਕਈ ਵਾਰੀ ਜਨਾਨੀਆਂ ਸੋਚ ਲੈਂਦੀਆਂ ਨੇ ਅਸੀਂ ਮਸੀਂ ਕੁੰਡੀ ਲਾ ਲਾ ਇਕੱਠੇ ਕੀਤੇ ਆ ਤੇ ਇਹ ਫੇਲ ਲੈ ਲੈ ਜਾਂਦੇ ਆ,
ਫੇਰ ਵੀ ਮੰਮੀ ਤਾਂ ਵੀ ਕੋਈ ਗੱਲ, ਉਹ ਸਿਰਫ ਗੁੱਲਕ ਖੋਲਣ ਦੀ ਗੱਲ ਵਾ। ਕੁੰਡੀ ਲਾਏ ਤਾਂ ਤੁਸੀਂ ਲੈ ਜਾਂਦੇ ਆ ਸਾਡੇ ਕੋਲੋਂ,
ਇਸ ਲਈ ਤੇ ਮੈਂ ਕਹਿੰਦਾ ਨਾ ਚਲੋ ਆਇਆ ਮੈਂ ਦੇਖ ਕੇ ਹੈ ਜੇ ਮਿਲਦੇ ਤੇ।
ਕੁੰਡੀ ਵੀ ਲਾਣ ਨਹੀਂ ਦਿੰਦੇ ਤੁਸੀਂ ਸਾਨੂੰ, ਉਹ ਵੀ ਲੈ ਜਾਂਦੇ ਆ ਸਾਡੇ ਕੋਲੋਂ।
ਹਰਮਨ
ਭਰਾਵਾ ਤਿਆਰ, ਆਹੋ ਉਹਨੂੰ ਵੀ ਗਾਲਾਂ ਪਈਆਂ ਪਟਕਾ ਸਵੇਰ ਦਾ ਤਿਆਰ ਹੋਣ ਡਿਆ, ਅਸੀਂ ਤਿਆਰ ਹੋ ਕੇ ਤੁਰ ਵੀ ਪੈਣਾ ਆ।
ਉਹਨੂੰ ਪਈਆਂ ਗਾਲਾਂ।
ਦੇਖੋ, ਪਹਿਲੇ ਤੇ ਯਾਰ ਨੂੰ ਗਾਲਾਂ, ਫਿਰ ਦੀਦੀ ਨੂੰ ਗਾਲਾਂ, ਫਿਰ ਮੈਨੂੰ ਗਾਲਾਂ।
ਹਾਂ
ਧਾਮੀ ਸਾਹਿਬ ਨੇ ਵੀ ਜਾਣਾ ਆ, ਉਹਨਾਂ ਨੇ ਮੋਟਰਸਾਈਕਲ ਤੇ ਆਉਣਾ ਆ।
ਧਾਮੀ ਸਾਹਿਬ ਨੇ ਨਾਲ ਜਾਣਾ, ਧਾਮੀ ਸਾਹਿਬ ਉਹ ਇਕੱਠੇ ਜਾਣਗੇ ਨਾ ਦੋਨੋਂ ਜਣੇ ਮੋਟਰਸਾਈਕਲ ਤੇ।
ਆਹੋ ਉਹ ਮੋਟਰਸਾਈਕਲ ਤੇ ਆਣਗੇ ਤੇ ਆਪਾਂ ਚੱਲਦੇ ਆ ਗੱਡੀ।
ਠੀਕ ਆ ਜੀ, ਚਲੋ ਓਕੇ, ਮੈਂ ਲੈ ਕੇ ਆਇਆ ਪਰਚੀਆਂ ਦੇਖ ਕੇ। ਤਿਆਰ ਜੀ, ਚਲੋ ਪਹੁੰਚ ਗਏ। ਹਾਂਜੀ ਕਿੱਦਾਂ ਜੀ ਤੁਸੀਂ ਬਾਈਕ ਦੇ ਧਾਮੀ ਨਾਲ ਆਏਗਾ ਤੇਰੇ? ਚਲੋ ਆਜੋ ਦੋਨੇ ਜਣੇ ਤੁਸੀਂ, ਚਲੋ ਤੁਰੋ ਫੇ। ਉਧਰ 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 ਮਾਤਾ, ਉਧਰ ਉਧਰ ਖੜੀ ਗੱਡੀ। ਇਹ ਮੋਟੀ ਹੈ, ਕੀ ਕਰੀ ਜਾਨੀ ਆ?
ਅੱਜ ਮੈਂ ਕਰਦੀ।
ਹਾਂ ਹਾਂ ਲਓ ਜੀ ਕਿੱਦਾਂ ਜੀ, ਆਪਾਂ ਜਾ ਰਹੇ ਆ ਜੀ ਹੁਣ ਤਲਨ ਸਾਹਿਬ ਮੱਥਾ ਟੇਕਣ, ਤੇ ਹਰਮਨ ਆ ਰਿਹਾ ਮਗਰ ਮਗਰ ਆਪਣੇ ਫਰੈਂਡ ਦੇ ਨਾਲ।
ਵਧੀਆ ਵਧੀਆ। ਔਰ ਹਾਂ ਉਹ ਹਰ ਵਾਰੀ ਫਲਾਈ ਕਰਕੇ ਆਉਂਦਾ ਹੁੰਦਾ ਆ।
ਠੀਕ ਆ ਜੀ, ਹਜੇ ਪਤਾ ਨਹੀਂ ਕਿੱਥੇ ਆ ਇਹ, ਫਲਾਈ ਕਰਕੇ ਆਉਣਾ ਹੁੰਦਾ ਹਰ ਵਾਰੀ, ਕਹਿੰਦਾ ਕਿ ਮੈਂ ਇਕੱਲੇ ਨੇ ਵੀ ਜਾਣਾ, ਆਪਣੇ ਫਰੈਂਡ ਨੂੰ ਨਾਲ ਲੈ ਕੇ ਚੱਲਦਾ। ਚਲੋ ਮਿਲਦੇ ਆ ਪਹੁੰਚ ਗਏ ਉੱਥੇ, ਉੱਥੇ ਪਹੁੰਚ ਗਏ ਜੀ।
ਬਿਲਕੁਲ ਬਿਲਕੁਲ। ਉਹਨੂੰ ਰੋਕੂਗਾ। ਚਲੋ
ਲਓ ਜੀ ਆਪਾਂ ਪਹੁੰਚ ਗਏ ਆ ਜੀ।
ਹਾਂ ਆ ਜਾਓ ਆ ਜਾਓ। ਹਾਂ ਅਸੀਂ ਉੱਥੇ ਖੜੇ ਹਾਂ।
ਚਲੋ ਜੀ ਦੇਖਦੇ ਆ ਰਸ਼ ਕਿੰਨਾ ਕੁ ਅੱਗੇ। ਲਓ ਜੀ ਆਪਾਂ ਪਹੁੰਚ ਗਏ ਆ ਤੇ ਹਰਮਨ ਦੀ ਕਰਦੇ ਆ ਵੇਟ ਹੁਣ, ਹਨਾ। ਚਲੋ ਦੇਖਦੇ ਆ ਕਿੱਥੇ ਆ, ਹਜੇ ਹਜੇ ਪਹੁੰਚਿਆ ਨਹੀਂ ਉਹ, ਆ ਜਾਵੇ ਫਿਰ ਚੱਲਦੇ ਅੰਦਰ। ਆਹ ਲਓ ਜੀ ਆ ਗਿਆ ਹਰਮਨ ਹੁਣੀ ਵੀ। ਇਹ ਆਹ ਦੇਖੋ, ਚਲੋ ਕਰੋ ਪਾਰਕ, ਚੱਲਦੇ ਅੰਦਰ ਹੁਣ ਆਪਾਂ। ਚਲੋ ਆ ਜਾਓ। ਲਓ ਜੀ ਪਹਿਲਾਂ ਚੱਲੇ ਲੰਗਰ ਹਾਲ, ਲੰਗਰ ਖਾ ਲਈਏ ਪਹਿਲਾਂ, ਫਿਰ ਉਸ ਤੋਂ ਬਾਅਦ ਮੱਥਾ ਟੇਕ ਕੇ ਆਰਾਮ ਨਾਲ ਬੈਠਾਂਗੇ ਉੱਥੇ।
ਲੰਗਰ ਛਕ ਰਹੇ ਆ ਸਾਰੇ ਜਣੇ। ਭਾਂਡੀਆਂ ਲਓ ਜੀ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਤੀਜਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ। ਇੱਕ ਓੰਕਾਰ। ਸਚਿਆਰਾ ਹੋਈਐ,
ਕੂੜੈ ਟੁੱਟੈ ਪਾਲ,
ਹੁਕਮ ਰਜਾਈ ਚੱਲਣਾ,
ਨਾਨਕ ਲਿਖਿਆ ਨਾਲ।
ਹੁਕਮੀ ਹੋਵਨ ਆਕਾਰ,
ਹੁਕਮ ਨ ਕਹਿਆ ਜਾਈ,
ਹੁਕਮੀ ਹੋਵਨ ਜੀ, ਹੁਕਮੀ ਆਹੋ।
ਹੁਕਮ ਮਿਲੇ ਵਡਿਆਈ। ਨਾਨਕ ਵਿਗਸੇ ਵੇਪਰਵਾਹੋ,
ਇਹ ਪ੍ਰਵਾਹੋ
ਸਾਚਾ ਸਾਹਿਬ ਸਾਚ ਨਾਏ,
ਆਖਿਆ ਭਉ ਅਪਾਰ।
ਆਖੇ ਮੰਗੇ ਦੇ ਦੇ,
ਦਾਤ ਕਰੇ ਦਾਤਾਰ।
ਫਿਰ ਕੀ ਅੱਗੇ ਰਖੀਐ।
ਜਿਨ ਦੇਵਤਿਆਂ ਦਰਨਾਲੇ,
ਗਾਵੇ ਸਿੱਧ ਸਮਾਧੀ ਅੰਦਰ, ਗਾਵਨ ਜਤੀ ਸਤੀ ਸੰਤੋਖੀ।
ਗਾਵਨ ਸਾਧ ਵਿਚਾਰੇ।
ਚਲੋ ਪ੍ਰਸ਼ਾਦ ਲਓ ਉੱਥੋਂ ਜਾ ਕੇ ਤੁਸੀਂ।
ਉਤਲੇ ਪਾਪਾ ਨੇ ਵੀ ਲੈਣਾ ਫਿਰ।
ਹਾਂ, ਖਾ ਲਓ ਤੁਸੀਂ, ਪ੍ਰਸ਼ਾਦ ਨਹੀਂ ਖਾ ਸਕਦੇ? ਹਾਂ ਹਾਂ। ਹਜੇ ਇਧਰ ਸ਼ਾਪਿੰਗ ਹੋ ਰਹੀ ਆ ਹੁਣ। ਕੀ ਲੈਣਾ ਹੁਣ?
ਨਾ ਲਓ, ਨਾ ਲਓ।
ਚਲ
ਅੱਛਾ ਚਲੋ, ਲੈ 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 ਜੋ ਲੈਣਾ ਹੈ। ਪਾਣਾ ਨੂਡਲ
ਨਹੀਂ ਪਾ ਦੇ ਉੱਤੇ ਸੌਸ ਸੂਸ ਪਾ ਦੇ। ਲਓ ਜੀ, ਇਧਰ ਸਾਰੇ ਜਣੇ ਲੱਗੇ ਆ ਛਕਣ ਹੁਣ।
ਇਹ ਮੈਨੂੰ ਨਹੀਂ ਪੁੱਛਦਾ ਅੱਜ ਕੱਲ, ਆਪੇ ਖਾ ਜਾਂਦਾ ਆ।
ਕਿੱਦਾਂ?
ਮੈਨੂੰ ਨਹੀਂ ਪੁੱਛਦਾ, ਤੂੰ ਪੁੱਛਿਆ ਨਹੀਂ ਮੰਮਾ ਨੂੰ।
ਪੁੱਛਿਆ ਨਹੀਂ?
ਨਹੀਂ, ਮੈਨੂੰ ਨਹੀਂ ਪੁੱਛਦਾ ਹੈਗਾ, ਮੈਂ ਹੀ।
ਹਜੇ ਕਿਤੇ ਖਾ ਲਿਆ ਸੀ ਪਹਿਲਾਂ। ਪਲਕ ਫੜ ਵੀ, ਪਲਕ ਇੱਕ ਟਿੱਕੀ ਦੀ ਕਰ ਦੇ ਪਲੇਟ। ਲਓ ਜੀ ਜੀ ਆਪਾਂ ਹੁਣ ਆ ਗਏ ਆ ਜੀ ਬਾਹਰ ਤੇ ਚਲੋ ਗੱਡੀ ਕੱਢਦੇ ਚੱਲ ਕੇ। ਉਹ ਵੀ ਗਏ ਆ ਕਿਤੇ ਮੋਟਰਸਾਈਕਲ ਲੈਣ ਆਪਣਾ। ਤੇ ਚਲੋ ਗੱਡੀ ਕੱਢੀਏ ਚੱਲ ਕੇ। ਖੜੀ ਆ ਜੀ ਗੱਡੀ ਆਪਣੀ ਤੇ ਚਲੋ ਚੱਲੀਏ ਹੁਣ ਕਰਤਾਰਪੁਰ ਨੂੰ।
ਪਹਿਲੇ ਹੀ ਬੈਠਾ ਵਿੱਚ।
ਹਾਂਜੀ ਚੱਲੀਏ ਜੀ, ਚਲੋ ਮੰਮੀ ਆ ਗਏ, ਚਲੋ ਠੀਕ ਆ ਜੀ, ਓਕੇ ਜੀ।
ਹੋਰ ਹੋਰ ਚੱਲੋ। ਹਾਏ ਮੰਮੀ ਵੀ ਆ ਗਏ, ਹੋਰ ਹੋਰ ਆ ਗਏ। ਹੋ ਗਿਆ। ਹਾਏ ਉਹ ਕੁੜੀ ਨੂੰ ਬਾਹਰ ਲੋ ਵਿੱਚ।
ਲਓ ਜੀ ਹੁਣ ਸਬਜ਼ੀ ਲੈ ਕੇ ਫੇਰ ਚੱਲਦੇ ਹਾਂ ਘਰ। ਇੱਕ ਸੌ ਵੀਹ ਵਾਲੇ ਮਟਰ ਵੀ ਦੱਸੋ ਜੀ ਇੱਕ ਸੌ ਵੀਹ ਰੁਪਏ ਕਿਲੋ, ਗਾਜਰਾਂ ਸੱਠ ਰੁਪਏ ਕਿਲੋ।
ਪੰਜ ਵੱਜ ਗਏ ਆ ਤੇ ਆਪਾਂ ਪਹੁੰਚ ਗਏ ਘਰ। ਹਾਂਜੀ, ਕਿੱਦਾਂ ਰਿਹਾ ਜੀ?
ਅਰੇ ਦੇਖਿਓ ਪਿੱਛੇ ਮੰਮੀ ਆ।
ਕੋਈ ਨਹੀਂ, ਕੋਈ ਨਹੀਂ, ਮੈਂ ਪਿੱਛੇ।
ਕਿੱਦਾਂ ਦਾ ਰਿਹਾ ਜੀ?
ਉਹ
ਵਧੀਆ ਰਿਹਾ, ਬਹੁਤ ਟਾਈਮ ਲੱਗਾ।
ਚਲੋ ਠੀਕ ਹੈ ਜੀ, ਵਧੀਆ ਰਿਹਾ ਜੀ।
ਬਹੁਤ ਟਾਈਮ ਲੱਗ ਗਿਆ ਅੱਜ।
ਹੁਣ ਟਾਈਮ ਜ਼ਿਆਦਾ ਲੱਗ ਗਿਆ। ਹਾਂ, ਪਤਾ ਕੀ ਗੱਲ, ਦਿਨ ਛੋਟੇ ਹੋਏ ਨਾ, ਰਸ਼ ਵੀ ਬਹੁਤ ਸੀ
ਦਿਨ ਦਾ ਰਸ਼ ਬਹੁਤ ਸੀਗਾ।
ਵਾਲੇ ਵੀ
ਅੱਜ ਤਾਂ, ਸੜਕ ਤੇ ਬੜਾ ਰਸ਼ ਸੀਗਾ।
ਗੱਡੀਆਂ ਵਾਲੇ, ਟਰੱਕ ਵਾਲੇ ਅੱਗੇ ਵਿੱਚ ਮਾਰਨੇ ਸਾਡੇ ਭਰਾਵਾ।
ਬਿਲਕੁਲ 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 ਬਿਲਕੁਲ। ਚਲੋ ਠੀਕ ਹੈ ਜੀ। ਘਰੇ ਆ ਕੇ ਹੁਣ ਹੋਣ ਲੱਗ ਪਈ ਆ ਸਬਜ਼ੀ ਭਾਜੀ ਦੀ ਤਿਆਰੀ।
ਮੈਂ ਕੱਲ ਕੱਪੜੇ ਵੀ ਨਹੀਂ ਬਦਲੇ, ਇਹਨਾਂ ਨੇ ਬਦਲ ਲਏ। ਮੈਂ ਕਿਹਾ ਪਹਿਲਾਂ ਕਰਕੇ ਨਾ
ਹਾਂ, ਸਬਜ਼ੀ ਭਾਜੀ ਦਾ ਕੰਮ ਕਰਕੇ।
ਹੋਰ ਕੀ ਧੋ ਕੇ ਰੱਖ ਦਵਾਂ, ਫਿਰ ਮੈਂ ਕੱਪੜੇ ਚੇਂਜ ਕਰਦੀ ਆ।
ਲਓ ਜੀ, ਅੱਜ ਬਣਾ ਬਣਨਗੇ ਗਾਜਰਾਂ ਮਟਰ।
ਚਾਹ ਪੀਣੀ ਤੁਸੀਂ?
ਚਾਹ ਨਹੀਂ ਪੀਣੀ ਯਾਰ, ਮੈਂ ਜਾਣਾ, ਮੈਂ ਲੇਟ ਹੋ ਰਿਹਾ ਬਹੁਤ, ਸਵਾ ਪੰਜ ਹੋ ਗਏ ਆ। ਕੰਮ ਕਰਾਂ ਜਾ ਕੇ। ਹੈਂ, ਕੰਮ ਕੰਮ ਹੀ ਕਰਨਾ ਜਾ ਕੇ ਦੁਕਾਨ ਤੇ।
ਕਿੱਥੇ ਜਾਣਾ ਤੁਸੀਂ? ਅੱਛਾ ਅੱਛਾ, ਠੀਕ ਠੀਕ ਠੀਕ, ਦੁਕਾਨ ਤੇ ਜਾਣਾ।
ਹਾਂ, ਓਕੇ ਓਕੇ, ਆਨਾ ਮੁੜ ਕੇ ਫਿਰ ਮੈਂ ਆਨਾ।
ਓਕੇ, ਹਾਂਜੀ। ਧੋ ਨੂੰ ਰੱਖ ਉਧਰ ਕੱਪੜੇ। ਹਾਂਜੀ, ਠੀਕ।
ਜੀ ਇੱਧਰ ਟਾਈਮ ਛੇ ਵੱਜ ਗਏ ਆ ਤੇ ਇੱਧਰ ਆ ਗਏ ਮਾਸੀ ਜੀ ਕਿਚਨ ਦੇ ਵਿੱਚ। ਹਾਂਜੀ, ਕਿੱਦਾਂ ਮਾਸੀ ਜੀ?
ਲੈ ਲਾਈਏ ਤੜਕਾ ਗਾਜਰਾਂ ਮਟਰ ਨੂੰ, ਆਦਾ ਢਿੱਡ ਭਰੇ ਪਏ ਆ।
ਢਿੱਡ ਭਰੇ ਪਏ ਆ, ਕੁਝ ਖਾਣ ਦੀ ਜਗ੍ਹਾ ਨਹੀਂ ਹੈਗੀ।
ਸਿਰਫ ਨਾ ਪੱਲੂ ਨੇ ਸਕੂਲੇ ਲੈ ਕੇ ਜਾਣੀ ਆ ਸਵੇਰੇ ਰੋਟੀ, ਉਹਦੇ ਕਰਕੇ ਮੈਂ ਸਬਜ਼ੀ ਬਣਾਉਣ ਲੱਗੀ ਆ। ਤੇ ਲਿਜਾਊਗੀ ਕੀ ਹਨਾ, ਜਿਹਨੂੰ ਲੋੜ ਹੋਊਗੀ ਨੌ ਸਾਢੇ ਨੌ ਵਜੇ ਤੱਕ ਖਾ ਵੀ ਸਕਦਾ ਆ ਰੋਟੀ, ਜੇ ਕਿਸੇ ਦਾ ਭੁੱਖ ਕਿਸੇ ਨੂੰ ਭੁੱਖ ਲੱਗੀ ਤਾਂ।
ਹਾਂ ਹਾਂ ਹਾਂ, ਜੇ ਭੁੱਖ ਲੱਗ ਗਈ ਤਾਂ। ਪਰ ਵੈਸੇ ਹਾਲੇ ਤਾਂ ਕੋਈ ਉਮੀਦ ਨਹੀਂ ਹੈਗੀ, ਢਿੱਡ ਐਦਾਂ ਭਰੇ ਪਏ ਆ ਨਾ।
ਗਾਜਰਾਂ ਗਾਜਰਾਂ ਮਟਰ,
ਤੇ ਆ ਦੇਖੋ ਇੱਧਰ ਗਾਜਰਾਂ ਮਟਰ।
ਮਟਰ ਇੱਕ ਸੌ ਵੀਹ ਰੁਪਏ ਕਿਲੋ, ਬੜੀ ਮਹਿੰਗੀ।
ਓਹੋ,
ਇੱਕ ਸੌ ਵੀਹ ਮਟਰ ਤੇ ਸੱਠ ਰੁਪਏ ਕਿਲੋ ਗਾਜਰਾਂ।
ਵੈਸੇ ਹੁਣ ਸਿਆਲ ਆ ਗਏ ਪਰ ਰੇਟ ਨਹੀਂ ਘਟਦੇ ਪਏ ਹਨਾ।
ਨਾ ਨਾ, ਸਬਜ਼ੀਆਂ ਦੇ ਰੇਟ ਨਹੀਂ ਘਟਦੇ। ਅਦਰਕ ਕੀਤਾ ਸੀ ਗ੍ਰੈਂਡ, ਪਤਾ ਨਹੀਂ ਤੁਹਾਨੂੰ ਦੱਸਿਆ ਸੀ ਅਸੀਂ ਕੱਲ ਅਦਰਕ ਗ੍ਰੈਂਡ ਕਰਕੇ ਨਾ ਫਰੀਜ਼ਰ 'ਚ ਰੱਖ ਦਿੱਤਾ ਸੀ, ਪਾਈਆ ਆ ਸਾਰਾ।
ਲਓ ਜੀ, ਆਟਾ ਭੁੱਜਦਾ ਪਿਆ ਆ। ਇਸ ਵਾਰੀ ਥੋੜਾ ਲਿਆ ਹਨਾ ਪਾਈਆ। ਅੱਗੇ ਕਿੰਨਾ ਅੱਧਾ ਕਿਲੋ ਕੀਤਾ ਸੀ?
ਅੱ- ਅੱਗੇ ਅੱ- ਪਾਈਆ ਹੀ ਸੀ ਅੱਗੇ ਵੀ, ਕੁਛ ਪਹਿਲਾਂ ਪਿਆ ਸੀਗਾ, ਮੈਂ ਉਹ ਪਹਿਲਾਂ ਦਾ ਵੀ ਪਿਆ ਸੀਗਾ ਨਾ, ਥੋੜਾ ਲੱਗਦਾ ਅੱਜ।
ਪਾਈਆ ਹੀ ਸੀ, ਅੱਜ ਥੋੜਾ ਥੋੜਾ ਲੱਗਦਾ ਹਨਾ। ਠੀਕ ਹੈ। ਅੱਜ ਇਸ ਤੇ ਟਮਾਟਰ ਨਹੀਂ ਪਾਉਣੇ ਹੈਗੇ ਆ,
ਕੋਈ ਨਹੀਂ ਫੇਰ ਮੈਂ ਕਿਹਾ ਇਹ ਹੈ, ਇਹ 'ਚ ਨਹੀਂ ਟਮਾਟਰ ਪਾਉਣਾ ਹੈਗਾ, ਇਹਦੇ ਵਿੱਚ ਬਸ ਆਹੀ ਪਿਆਜ਼ ਲਸਣ ਪਾ ਲਿਆ ਆ ਤੇ ਹਰੀਆਂ ਮਿਰਚਾਂ ਤੇ ਬਸ ਅਦਰਕ ਪਾ ਕੇ ਪੇਸਟ
ਪਿਆਜ਼ ਮਿਰਚਾਂ, ਹਾਂ ਆਲੂ ਤੇ ਉੱਧਰ ਮਟਰ ਗਾਜਰਾਂ।
ਕਰ ਲਏ ਆ। ਸਬਜ਼ੀ ਬਣ ਜੂਗੀ, ਆਟਾ ਗੁੰਨਿਆ ਪਿਆ ਆ।
ਹੋਰ ਬਸ ਸਬਜ਼ੀ ਬਣਾਉਣੀ ਆ ਹਨਾ।
ਹੋਰ
ਆ ਕੇ ਮਾਸੀ ਦੋ ਮਿੰਟ ਨਹੀਂ ਬੈਠੇ ਹੈਗੇ, ਕੱਪੜੇ ਵੀ ਨਹੀਂ ਚੇਂਜ ਕੀਤੇ, ਪਹਿਲਾਂ ਸਬਜ਼ੀ ਸੁਬਜ਼ੀ ਕੱਟਣ ਲੱਗ ਪਏ, ਫਿਰ ਤੜਕਾ ਲਾਉਣ ਲੱਗ ਪਏ।
ਬਸ ਹੁਣ ਆਹ ਕਰਕੇ ਹੋਰ ਸਬਜ਼ੀ ਕੱਟ, ਕੱਪੜੇ ਲਿਆ ਕੇ ਸਬਜ਼ੀ ਕੱਟ ਕੇ ਬਸ ਹੁਣ ਤੜਕਾ ਲਾ ਕੇ ਦਸ ਮਿੰਟ ਬਹਿੰਦੇ ਆ। ਕੱਲ ਤੋਂ ਕੰਮ ਸ਼ੁਰੂ ਕਰਾਂਗੇ ਸਮਾਈ ਦਾ।
ਹਾਂ ਆਹੋ, ਕੱਲ ਤੋਂ ਸਿਲਾਈ ਦਾ ਸ਼ੁਰੂ ਕਰ ਲਓ।
ਬਹੁਤ ਕੰਮ ਪਿਆ ਆ, ਇਹਨਾਂ ਸੂਟ ਇਕੱਠੇ ਕਰਨਾ, ਕੱਲ ਤੋਂ ਸੀਵਾਂਗੇ।
ਸੀ ਲਓ ਹੁਣ, ਹੁਣ ਕੱਲ ਤੋਂ ਸ਼ੁਰੂ ਕਰ ਦੋ ਨਾ।
ਕੱਲ ਪੱਲੂ ਨੇ ਸਕੂਲ।
ਆਹ ਸ਼ਾਲ ਬਹੁਤ ਸੋਹਣਾ ਲੱਗਦਾ ਮਾਸੀ। ਹਾਂ, ਮੈਨੂੰ ਬਹੁਤ ਸੋਹਣਾ ਲੱਗਦਾ ਤੁਹਾਡੇ ਲਿਆ ਹੋਇਆ।
ਹੂੰ Thank you.
ਚਲੋ ਮਿਲਦੇ ਆ ਫਿਰ ਹਨਾ।
ਹੋਰ ਕੀ ਲਾ ਲਈਏ ਤੜਕਾ ਛੜਕਾ, ਸਬਜ਼ੀ ਬਣਾ ਲਈਏ।
ਚਲੋ ਠੀਕ ਆ, ਓਕੇ।
ਚਲੋ ਠੀਕ ਹੈ।
ਉਹ ਦੇਖਿਆ ਜਿਹੜਾ ਤੁਸੀਂ ਬਣਾਇਆ ਮੇਰੇ ਜਾਣ ਤੋਂ ਬਾਅਦ, ਢਿੱਡ ਭਰੇ ਪਏ ਆ। ਆਹਾ, ਇੰਨੇ ਕਿੱਦਾਂ ਖਾ ਲਏ?
ਆਹ ਦੇਖੋ, ਇੰਨੀਆਂ ਵੈਰਾਈਟੀਆਂ ਰੱਖੀਆਂ ਮੈਂ। ਆਹ ਦੇਖੋ ਲੱਡੂ, ਗੋਭੀ ਸਬਜ਼ੀ,
ਉਹ ਮੈਂ ਗੱਲ ਕਰਦਾ ਵੀ ਢਿੱਡ ਭਰੇ ਪਏ ਆ ਤੇ ਇੰਨਾ ਕੁਝ ਕਿੱਦਾਂ ਖਾ ਲਿਆ, ਇੰਨੇ ਕਿੱਦਾਂ ਖਾ ਲਏ?
ਧਨੀਆ। ਇਹ ਫਰਿੱਜ ਸਾਫ਼ ਕਰਨੀ ਆ। ਆ ਮੈਂ ਸਾਰੇ ਨਹੀਂ ਖਾਦੇ, ਅੱਧੇ ਤੁਸੀਂ ਖਾਦੇ ਆ। ਯਾਰ ਮੈਨੂੰ ਨਾ ਕਹੋ, ਮੈਂ ਸਾਰੇ ਨਹੀਂ ਖਾਦੇ।
ਮੈਂ ਵੀ ਖਾਦੇ ਹੀ ਆ, ਮੰਮੀ ਨੂੰ ਵੀ ਖਾਦੇ ਨਾਲ।
ਮੰਮੀ ਨੇ ਤਾਂ ਆਪਣੇ ਉੱਧਰ।
ਇੰਨੇ ਬੜੇ ਖਾਂਗੇ ਸਾਡੇ।
ਬਈ ਦੇਖੋ, ਐਨੇ ਸਾਰੇ ਉਬਾਲੇ, ਹੁਣ ਕਿਸੇ ਨੇ ਤਾਂ ਖਾਣੇ ਹੀ ਆ। ਨਿਆਣੇ ਤਾਂ ਨੱਕ ਨਹੀਂ ਦਿੰਦੇ ਤੈਨੂੰ।
ਬਿਲਕੁਲ ਬਿਲਕੁਲ, ਨਿਆਣੇ ਨਹੀਂ ਖਾਂਦੇ ਹੈਗੇ ਇਹ ਨਾ।
ਉਹ ਨਹੀਂ ਖਾਂਦੇ ਹੈਗੇ।
ਚਲੋ ਜੀ, ਟਾਈਮ ਹੋ ਗਿਆ ਨੌ ਤੇ ਇੱਧਰ ਅੱਜ ਫਰਿੱਜ ਕੀਤੀ ਸਾਫ਼।
ਮੈਂ ਤਾਂ ਖਾਣੇ ਖਰਾਬ।
ਤੇ ਹਾਂਜੀ, ਹੁਣ ਕੀ ਕਰਨ ਲੱਗੇ ਜੀ?
ਬਸ ਲੱਗੀ ਮੈਂ ਰੋਟੀ ਬਣਾਉਣ।
ਰੋਟੀ ਦੋ ਹੀ ਲਈ ਹੋਈ ਯਾਰ ਮੇਰੀਆਂ।
ਹਾਂ ਹਾਂ, ਗਾਜਰ ਮਟਰ
ਲਓ ਜੀ, ਗਾਜਰਾਂ, ਮਟਰ ਤੇ ਆਲੂ।
ਹੋਰ।
ਖਾਣੀ ਨਹੀਂ ਸੀ ਰੋਟੀ, ਪਰ ਆਲੂ ਮਟਰ ਗਾਜਰਾਂ ਦੇ ਕਰਕੇ ਖਾਣੀ ਹੈ ਜੀ। ਤੇ ਇੱਧਰ ਦੇਖੋ ਜੀ ਫੋਨ ਤੇ, ਇੱਧਰ ਫੋਨ ਤੇ ਤੇ ਨਾਲੇ ਖਾਣ 'ਚ। ਚਲੋ ਦੇਖੋ, ਇੱਕ ਮਿੰਟ ਆਇਆ। ਹਾਂਜੀ, ਹੋਰ ਜੀ?
ਵਧੀਆ ਵਧੀਆ ਜੀ।
ਦੁੱਧ ਦੁੱਧ ਲੱਗੇ ਗਰਮ?
ਹਾਂ, ਮੈਂ ਕਿਹਾ ਰੱਖ ਦਵਾਂ ਦੁੱਧ ਵੀ
ਆਹੋ, ਦੁੱਧ ਵੀ ਰੱਖ ਲਾ ਗਰਮ ਤੇ ਬਣਾ ਲਾ, ਫਿਰ ਆਪਾਂ ਖਾਂਦੇ ਆ। ਨਾਲ ਡੇਲਿਆਂ ਦਾ ਅਚਾਰ ਲੈਣਾ ਯਾਰ, ਜਿਹੜਾ ਅਸੀਂ ਲੈ ਕੇ ਆਏ ਆ। ਸਬਜ਼ੀ ਨਾਲ ਵੀ ਖਾ ਕੇ ਦੇਖਾਂਗੇ ਕਿੱਦਾਂ ਦਾ ਲੱਗਦਾ। ਠੀਕ ਹੈ ਜੀ,
ਆ ਮੈਨੂੰ ਨਾ ਮਾੜਾ ਜਿਹਾ ਪਵਾਇਓ ਦੁੱਧ ਇਹਦੇ ਨਾਲ।
ਆ ਗਿਆ ਆ ਗਿਆ, ਲਿਆਓ, ਬੰਦ ਕਰਦਾ ਵਲੋਗ, ਆ ਗਿਆ।
ਫੜੋ ਜਰਾ। ਪੌਣੀ ਪੌਣੀ ਹਾਂ।
ਪਾਣੀ ਲਿਆਓ, ਚਲੋ ਪਾਓ ਜੀ। ਲਓ ਜੀ, ਹੁਣ ਲੱਗੇ ਜੀ ਆਪਾਂ ਖਾਣ ਰੋਟੀ। ਹਾਂਜੀ, ਕਿੱਦਾਂ ਜੀ ਅਚਾਰ ਕਿੱਦਾਂ ਦਾ?
ਵਧੀਆ, ਬਹੁਤ ਸਵਾਦ।
ਚਲੋ ਠੀਕ ਹੈ ਜੀ, ਇੱਧਰ ਵੀ ਖਾ ਰਹੇ ਆ ਤੇ ਇੱਧਰ ਵੀ ਖਾ ਰਹੇ ਆ ਜੀ ਰੋਟੀ। ਚਲੋ ਆਪਾਂ ਖਾਂਦੇ ਆ। ਸਾਢੇ ਨੌ ਹੋ ਗਏ ਤੇ ਆਪਾਂ ਰੋਟੀ ਪਾਣੀ ਲਈ ਖਾ ਤੇ ਫਰਿੱਜ ਕੀਤੀ ਹੋਈ ਵਿਹਲੀ।
ਅਰੇ ਰੋਟੀ ਦਾ ਸਮਾਨ ਟਿਕਾਇਆ ਪਿਆ ਹੈ। ਮੈਂ ਲੱਗੀ ਆ ਬਸ ਸਮਾਨ ਟਿਕਾਉਣ।
ਤੇ ਹੁਣ ਇਸ ਤੋਂ ਬਾਅਦ ਸਾਰਾ ਸਮਾਨ ਫਰਿੱਜ 'ਚ ਰੱਖਾਂਗੇ। ਲਾਓ ਸਕੂਟਰ ਮੋਟਰਸਾਈਕਲ।
ਅੱਜ ਅਸੀਂ ਲਿਆਂਦੇ ਸੀ ਡੇਲਿਆਂ ਦਾ ਅਚਾਰ, ਖਾਵਾਂਗੇ।
ਡੇਲਿਆਂ ਦਾ ਅਚਾਰ, ਹਾਂ, ਨਾਲੇ ਪਪੀਤੇ ਦਾ ਮੁਰੱਬਾ ਤੇ ਡੇਲਿਆਂ ਦਾ ਅਚਾਰ।
ਹਾਂ
ਦੇਖੋ ਜੀ, ਇਦਾਂ ਦੀ ਗੱਲ, ਡੇਲਿਆਂ ਦਾ ਅਚਾਰ ਮੈਨੂੰ ਬਹੁਤ ਸਵਾਦ ਲੱਗਦਾ ਆ ਤੇ ਉਸੇ ਅਚਾਰ ਵਾਲਾ ਬੰਦਾ ਦੇਖ ਕੇ ਇਹਨੂੰ ਚੇਤਾ ਆ ਗਿਆ, ਤੇ ਪਪੀਤੇ ਆ ਜਿਹੜਾ ਮੁਰੱਬਾ ਆ ਉਹ ਇਹਨੂੰ ਸਵਾਦ ਲੱਗਦਾ, ਉਹ ਦੇਖ ਕੇ ਮੈਨੂੰ ਚੇਤਾ ਆ ਗਿਆ। ਅਸੀਂ ਲੈ ਆਏ ਫਿਰ। ਚਲੋ ਕਰੋ ਬਲੌਗ the and, ਫਿਰ ਤੁਸੀਂ ਆਪਣਾ ਕੰਮ ਕਰੋ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਆ ਕੱਲ ਇੱਕ ਨਵੇਂ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.